ਪੰਜ ਸਾਲ ਦੀ generator ਦੀ ਗਾਰੰਟੀ ਹੁੰਦੀ ਹੈ।
ਹੂੰ
ਜੇ ਉਹ ਮੱਚ ਜੇ, ਫੁੱਕ ਜੇ, ਤਾਂ ਉਹ ਅਸੀਂ ਬਦਲ ਕੇ ਦੇ ਦਿੰਦੇ ਆ। ਜਿਵੇਂ ਹੁਣ ਤਾਰਾਂ ਜੋੜ ਕੇ ਦਿਖਾਈਆਂ ਸੀਗੀਆਂ ਤੁਹਾਨੂੰ ਵੀ ਉਹ ਮੱਚਦਾ ਨਹੀਂ ਗਾ ਇਹ ਤਾਰਾਂ ਜੋੜੇ ਤੋਂ।
ਹੂੰ
ਜੇ ਮਾੜਾ generator ਹੋਵੇ, ਧੂੰਆਂ ਕੱਢ ਜੂਗਾ।
ਠੀਕ ਹੈ, ਉਹ ਧੂੰਆਂ ਕੱਢ ਦਿੰਦਾ ਹਨਾ।
ਹਾਂ, ਵੀ ਇਹ ਚੀਜ਼ਾਂ ਹੁੰਦੀਆਂ ਵੀ ਇਹ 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 ਵੀ ਬੱਤੀ ਤੇਤੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ।
ਵੀ ਇਹ ਇਹ ਆਪਾਂ ਲਾਈਵ ਪ੍ਰੂਫ ਦਿਖਾਤਾ ਵੀ ਬੱਤੀ ਤੇਤੀ ਹਜ਼ਾਰ ਤੋਂ ਆਪਣਾ ਪ੍ਰਾਈਸ ਜਿਹੜਾ ਉਹ ਸਟਾਰਟ ਆ ਹਨਾ।
ਹਾਂ ਹਾਂ ਉਹ ਸਟਾਰਟ ਹੋ ਜਾਂਦਾ, ਸਟਾਰਟ ਹੋ ਜਾਂਦਾ।
ਠੀਕ ਹੈ।
ਇਹਨਾਂ ਦਾ generator ਤੇਲ ਘੱਟ ਖਾਂਦਾ, ਉਹ ਤਿੰਨ ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ ਦੇ ਵਿੱਚ ਇੱਕ ਘੰਟਾ ਚੱਲਦਾ, ਯਾਨੀ ਕਿ ਢਾਈ ਤੋਂ ਤਿੰਨ ਘੰਟੇ ਇੱਕ ਲੀਟਰ ਨਾਲ ਉਹ ਚੱਲਦਾ,
ਅੱਛਾ। ਹੂੰ ਹੂੰ ਵੀ ਇੱਕ ਲੀਟਰ ਦੇ ਵਿੱਚ ਢਾਈ ਤਿੰਨ ਘੰਟੇ ਚੱਲ ਜੂਗਾ ਆਪਣਾ generator.
ਚੱਲ ਜਾਂਦਾ ਉਹ। ਜਿਹੜੀ ਬੈਲਟ ਦੀ ਗਾਰੰਟੀ ਆ, ਲਾਈਫ ਟਾਈਮ ਦੀ, ਉਮਰ ਭਰ ਦੀ।
ਹੂੰ
ਹੁਣ ਅਗਲੇ ਨੂੰ ਕਹਿ ਦਿੰਦੇ ਆ ਵੀ ਸਾਰੀ ਸੌ ਸਾਲ ਦੀ ਗਾਰੰਟੀ ਹੈ, ਉਹ ਅਗਲਾ ਕਹਿੰਦਾ ਵੀਹ ਸਾਲ ਬੈਲਟ ਨਹੀਂ ਖਰਾਬ ਹੁੰਦੀ, ਤਾਂ ਉਹ ਆਪੇ ਭੁੱਲ ਜਾਊਗਾ ਵੀ ਸੌ ਸਾਲ ਦੀ ਗਾਰੰਟੀ ਦਿੱਤੀ ਸੀ।
ਨਹੀਂ, ਉਹਦੀ ਵੀ ਉਮਰ ਭਰ ਦੀ ਗਾਰੰਟੀ ਆ।
ਉਹ ਉੱਪਰ ਭਰ ਦੀ ਗਾਰੰਟੀ ਬੈਲਟ ਦੀ।
ਠੀਕ।
ਮੁਗਲੈਲ ਨਹੀਂ ਦਸ ਸਾਲ ਬਦਲਣਾ ਹੈ।
ਹੂੰ
ਕਣਕ ਦੀ ਗਾਰੰਟੀ ਦਸ ਸਾਲ ਦੀ ਹੈ ਉਹਦੀ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਜੀ ਜੈਤੋ ਵਿੱਚ ਐਫਸੀ ਡੋਡ ਫੈਕਟਰੀ ਦੇ ਵਿੱਚ। ਤੇ ਵੈਸੇ ਤਾਂ ਫੈਕਟਰੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਇਸ ਫੈਕਟਰੀ ਦੇ ਵਿੱਚ ਮਸ਼ੀਨਾਂ ਵੀ ਬਣਦੀਆਂ ਤੇ ਹੋਰ ਵੀ ਜਿਵੇਂ ਆਹ ਸ਼ਾਨਾ ਪਿਆ ਹਨਾ ਪਿੱਛੇ, ਪਰ ਅੱਜ ਆਪਾਂ ਸਪੈਸ਼ਲੀ ਇਸ generator ਦੀ ਗੱਲ ਕਰਨੀ ਹੈ ਤੇ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਜ਼ਿਮੀਂਦਾਰਾਂ ਵਾਸਤੇ ਗੱਲ ਕਰਨੀ ਹੈ। ਕੋਈ ਆਪਾਂ ਵਧਾ ਚੜਾ ਕੇ ਗੱਲ ਨਹੀਂ ਕਰਨੀ, ਸਹੀ ਜਾਣਕਾਰੀ ਦੇਣੀ ਹੈ। ਇਸ ਕਰਕੇ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ ਤੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਸਾਰੀ ਜਾਣਕਾਰੀ ਦਵਾਂਗੇ ਵੀ ਇਹ ਕਿੰਨਾ ਇਹਨਾਂ ਦਾ ਪ੍ਰਾਈਸ ਹੈ, ਕਿੱਥੋਂ ਸਟਾਰਟ ਹੁੰਦੇ ਆ ਇਹ generator ਤੇ ਇਹਨਾਂ ਦੀ ਗਾਰੰਟੀ ਵਾਰੰਟੀ ਕੀ ਹੈ ਹਨਾ, ਵੀ ਜਿਹੜੀ ਸਹੀ ਗੱਲ ਆਪਣੇ ਵੀਰਾਂ ਤੱਕ ਪਹੁੰਚ ਸਕੇ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਜਿਹੜੀ ਇਹ ਫੈਕਟਰੀ ਆ ਹਨਾ ਜੈਤੋ ਦੇ ਵਿੱਚ, ਇਹਦੀ ਪ੍ਰੋਪਰ ਲੋਕੇਸ਼ਨ ਕੀ ਹੈ ਤੇ ਆਪਣਾ ਨਾਮ ਕੀ ਆ?
ਜਿਹੜੀ ਆਪਣੀ ਐਫਸੀ ਇੰਡਸਟਰੀ ਇਹ ਹੈਗੀ ਆਪਣੀ ਪ੍ਰੋਪਰ ਲੋਕੇਸ਼ਨ ਹੈ ਜੈਤੋ bathinda ਰੋਡ, ਸਾਹਮਣੇ ਬ੍ਰਹਮਚਾਰੀ ਦਾ ਮੰਦਿਰ, ਡੀਏਵੀ ਸਕੂਲ ਦੇ ਨਾਲ ਸਾਹਮਣੇ ਧੰਨੇ ਕੇ ਆਪਣੇ ਹਲ ਬਣਾਉਂਦੇ ਆ।
ਹਾਂਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ, ਤੰਨੇ ਕੇ ਹਲ ਬਣਾਉਂਦੇ ਆ।
ਤੇ ਹਾਂ, ਪ੍ਰੋਪਰ ਲੋਕੇਸ਼ਨ ਆ ਜਾਂਦੀ ਹੈ।
ਹੂੰ
ਇਹ ਦੋ ਕਿੱਲਿਆਂ ਦੇ ਵਿੱਚ ਫੈਕਟਰੀ ਬਣੀ ਵੀ ਆਪਣੀ ਸਾਰੀ ਟੋਟਲ, ਤੇ ਦੋ ਸੌ ਫੁੱਟ ਸੜਕ ਦੇ ਉੱਤੇ ਲੱਗਦੀ ਹੈ।
ਠੀਕ ਹੈ ਜੀ। ਹੂੰ
ਤੇ ਕਈ ਸਿਸਟਮਾਂ ਦੇ ਵਿੱਚ ਵੀ ਇਹ ਪਤਾ ਲੱਗ ਜਾਂਦਾ, ਜਦੋਂ ਵੀ ਤੁਸੀਂ ਪੁੱਛ ਸਕਦੇ ਆ ਵੀ ਕਿਸੇ ਤੋਂ ਵੀ ਵੀ ਐਫਸੀ ਡੋਡ ਵਾਲਿਆਂ ਦੀ generator ਫੈਕਟਰੀ ਜਿਹੜੀ ਹੈਗੀ ਹੈ ਕਿੱਥੇ ਹੈ।
ਹੂੰ ਕਿੱਥੇ ਆ?
ਹਾਂਜੀ,
ਤੇ ਜੇ ਹੁਣ ਆਪਾਂ ਫੈਕਟਰੀ ਦੀ ਗੱਲ ਕਰੀਏ ਵੀ ਆਪਣੀ ਫੈਕਟਰੀ ਦੇ ਵਿੱਚ ਕਿੰਨੀ ਕੁ ਇਹ ਪੁਰਾਣੀ ਫੈਕਟਰੀ ਆ ਤੇ ਕੀ ਕੁਛ ਆਪਾਂ ਬਣਾਉਣੇ ਆ?
ਐਕਚੁਅਲੀ ਫੈਕਟਰੀ ਜਿਹੜੀ ਪੁਰਾਣੀ ਹੈ, ਇਹ ਜਿਹੜਾ ਕੰਮ ਹੁੰਦਾ ਸਾਡਾ ਇੰਜਨ ਲਾਈਨ ਦਾ, ਉਹ ਉੱਨੀ ਸੌ ਅਠੱਤਰ ਦਾ ਹੈ।
ਹੂੰ ਉੱਨੀ ਸੌ ਅਠੱਤਰ ਦਾ।
ਹਾਂ, ਉੱਨੀ ਸੌ ਅਠੱਤਰ, ਤੇ ਉੱਨੀ ਸੌ ਅਠੱਤਰ ਦਾ ਇਹ ਕੰਮ ਹੈਗਾ।
ਹੂੰ
ਤੇ ਸਾਡੇ ਫਾਦਰ ਜੀ ਚਲਾਉਂਦੇ ਹੁੰਦੇ ਸੀ, ਪਾਪਾ ਜੀ, ਤੇ ਉੱਨੀ ਸੌ ਅਠੱਤਰ ਦਾ ਹੀ ਮੇਰਾ ਜਨਮ ਡੇਟ ਹੈਗੀ।
ਠੀਕ ਹੈ ਜੀ। ਠੀਕ ਹੈ, ਵੀ ਤੁਹਾਡੇ ਜਨਮ ਤੋਂ ਲੈ ਕੇ ਹਜੇ ਤੱਕ ਉਦੋਂ ਦੀ ਇਹ ਫੈਕਟਰੀ ਚੱਲੀ ਆਉਂਦੀ ਆ।
ਤੇ ਉਹ ਹਾਂ, ਹੁਣ ਉਦੋਂ ਦੀ ਇਹ ਚੱਲ ਰਹੀ ਹੈ। ਇਹ ਮੇਰੀ ਉਮਰ ਹੁਣ ਛਿਆਲੀ ਈਅਰ ਹੋ ਗਈ ਵੀ, ਜਾਣੀ ਕਿ ਛਿਆਲੀ ਸਾਲ ਦੇ ਕਰੀਬ ਹੋ ਗਏ।
ਛਿਆਲੀ ਸਾਲ, ਛਿਆਲੀ ਸਾਲ ਹੋ ਗਏ, ਛਿਆਲੀ ਸਾਲ ਹੋ ਗਏ ਇਸ ਫੈਕਟਰੀ ਨੂੰ।
ਤੇ ਹਾਂ, ਇਸ ਫੈਕਟਰੀ ਨੂੰ ਚੱਲਦੀ ਨੂੰ, ਪਰ ਇਹ ਫੈਕਟਰੀ ਚੱਲਦੀ ਨੂੰ ਹੋ ਗਏ ਘੱਟੋ ਘੱਟ ਛੱਬੀ ਸਤਾਈ ਸਾਲ।
ਹੂੰ ਹੂੰ
ਪਰ ਪਹਿਲਾਂ ਸਾਡਾ ਕੰਮ ਹੁੰਦਾ ਸੀ ਇਕੱਲੇ ਇੰਜਨਾਂ ਦਾ, ਇਕੱਲੇ ਇੰਜਨਾਂ ਦਾ ਕੰਮ ਹੁੰਦਾ ਸੀਗਾ।
ਕੱਲੇ ਇੰਜਨਾਂ ਦਾ। ਹੂੰ
ਚੌਂਕ ਨੰਬਰ ਦੋ ਆਪਣੀ ਜੈਤੋ ਮੰਡੀ ਦੇ ਵਿੱਚ ਵਿਚਾਲੇ ਦੁਕਾਨ ਹੈ, ਅੱਜ ਵੀ ਹੈਗੀ ਹੈ ਸਾਡੇ ਕੋਲੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਫਿਰ ਬਾਨਵੇਂ ਤਰਾਨਵੇਂ ਦੇ ਵਿੱਚ ਅਸੀਂ generator ਲਾਈਨ ਨਾਲ ਚਾਲੂ ਕੀਤੀ ਹੈ।
ਹੂੰ
ਹੁਣ ਬਾਨਵੇਂ ਤਰਾਨਵੇਂ ਤੁਸੀਂ ਲਾ ਲਓ ਤੀਹ ਸਾਲ ਤੋਂ ਉੱਤੇ ਹੋ ਗਏ ਜਿਹੜਾ generator, ਪੈਂਤੀ ਸਾਲ ਬਣਦੇ ਨੂੰ, ਤੇ ਇੰਜਨ ਬਣਦੇ ਨੂੰ ਛਿਆਲੀ ਸਾਲ ਹੋ ਗਏ।
ਵੀ ਆਪਾਂ ਇੰਜਨਾਂ ਤੋਂ ਕੰਮ ਸ਼ੁਰੂ ਕੀਤਾ ਸੀ, ਹੌਲੀ ਹੌਲੀ ਕਰਦੇ ਆਪਾਂ ਜਨਰੇਟਰਾਂ ਨਹੀਂ ਹੋ ਗਏ, ਤੇ ਬਾਅਦ ਚ ਆਪਾਂ ਜ਼ਿਮੀਂਦਾਰ ਦੇ ਹਿਸਾਬ ਨਾਲ ਜਿਹੜੀ ਚੀਜ਼ ਦੀ ਉਹਨੂੰ ਜ਼ਰੂਰਤ ਆ, ਉਹ ਚੀਜ਼ਾਂ ਤੇ ਆਪਾਂ ਹੌਲੀ ਹੌਲੀ ਉਧਰ ਨੂੰ ਹੋ ਗਏ, ਹਨਾ?
ਹਾਂ ਹਾਂ, ਉਹ ਉਹ ਹੋ ਗਏ। ਹਾਂ, ਮਕੈਨਿਕਲ ਲਾਈਨ ਤਾਂ ਸ਼ੁਰੂ ਤੋਂ ਹੀ ਅਸੀਂ ਉਹਦੇ ਵਿੱਚ ਹੀ ਜੰਮ ਜਨਮ ਪਲ ਹੋਇਆ।
ਠੀਕ ਹੈ ਜੀ। ਬਾਈ ਜੀ, ਜਿਵੇਂ ਹੁਣ ਆਹ generator ਆ ਨਾ, ਇਹ ਆਮ ਘਰਾਂ 'ਚ ਵੀ ਇਹਦੀ ਜ਼ਰੂਰਤ ਹੁਣ ਅੱਜ ਕੱਲ ਪੈਂਦੀ ਆ, ਤੇ ਇਹ ਆਪਾਂ generator ਵੀ ਆਪਣੇ ਕੋਲੇ ਕਿੱਥੋਂ ਸਟਾਰਟ ਹੋ ਜਾਂਦੇ, ਇਹਦੀ ਕੀ ਪ੍ਰਾਈਸ ਰੇਂਜ ਰਹਿੰਦੀ ਹੈ ਤੇ ਕਿੰਨੇ ਕਿਲੋਵਾਟ ਤੋਂ ਸਟਾਰਟ ਹੁੰਦੇ ਆ ਇਹ?
ਹਾਂਜੀ ਹਾਂਜੀ। ਇਹ ਨਾ ਜੀ ਆਮ ਤਕਰੀਬਨ ਪੰਜ ਕਿਲੋਵਾਟ ਤੋਂ ਸਟਾਰਟ ਹੁੰਦੇ ਆ ਇਹ।
ਪੰਜ ਕਿਲੋਵਾਟ ਤੋਂ ਆਪਣੇ ਕੋਲੇ ਸਟਾਰਟ ਹੋ ਜਾਂਦੇ।
ਹਾਂ ਹਾਂ ਹਾਂ, ਇਹਦੀ ਇਹਦਾ ਸਿਸਟਮ ਕੀ ਹੁੰਦਾ ਵੀ ਆਮ ਛੋਟੇ generator ਵੀ ਬਣਦੇ ਆ ਇੱਕ, ਜਿਵੇਂ ਤਿੰਨ ਕਿਲੋਵਾਟ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਆ। ਹੂੰ, ਠੀਕ ਹੈ।
ਇਹਦੀ ਥਿਊਰੀ ਹੁੰਦੀ ਹੈ ਜਿੰਨਾ ਡੀਜ਼ਲ ਇੰਜਨ ਹੈ ਇੱਕ ਕੁਇੰਟਲ ਤੋਂ ਉੱਤੇ ਵਜਨ ਹੋਣਾ ਚਾਹੀਦਾ, ਫਿਰ ਉਹਦਾ ਜਿਹੜਾ ਡੀਜ਼ਲ ਬਲਾਸਟ ਹੈ ਉਹ ਚੰਗੀ ਤਰ੍ਹਾਂ ਉਹ ਵਰਕ ਕਰਦਾ ਹੈਗਾ।
ਹੂੰ ਹੂੰ
ਤੇ ਇਸ ਕਰਕੇ ਥੋੜਾ ਪੰਜ ਕਿਲੋਵਾਟ ਤੋਂ ਘੱਟ ਲੈਣਾ ਨਹੀਂ ਚਾਹੀਦਾ ਇਹਦਾ। ਇੱਕ ਹਾਂ ਹਾਂ, ਇੱਕ ਸਾਡਾ ਇੱਕ ਬੈਲਟ ਵਾਲਾ ਮਾਡਲ ਬਣਦਾ ਹੈਗਾ ਜਿਹੜਾ ਬਹੁਤ ਵਧੀਆ ਚੱਲਦਾ ਹੈ ਬੈਲਟ ਵਾਲਾ ਮਾਡਲ।
ਪੰਜ ਕਿਲੋਵਾਟ ਤੋਂ ਘੱਟ ਲੈਣਾ ਨਹੀਂ ਚਾਹੀਦਾ। ਠੀਕ ਹੈ। ਹੂੰ
ਉਹ ਸਾਡੀ ਮੋਨੋਪੋਲੀ ਵੀ ਫੈਕਟਰੀ ਦੀ ਉਸੇ ਕਰਕੇ ਹੋਈ ਸੀਗੀ, ਉਸੇ ਕਰਕੇ ਐਫ ਸੀ ਡੋਟ ਦਾ ਨਾਮ ਹੋਇਆ ਸੀ ਵੀ ਇਹਨਾਂ ਦਾ generator ਤੇਲ ਘੱਟ ਖਾਂਦਾ।
ਹਾਂਜੀ। ਹੂੰ
ਉਹ ਤਿੰਨ ਸੌ ਗ੍ਰਾਮ ਸਾਢੇ ਤਿੰਨ ਸੌ ਗ੍ਰਾਮ ਦੇ ਵਿੱਚ ਇੱਕ ਘੰਟਾ ਚੱਲਦਾ, ਯਾਨੀ ਕਿ ਢਾਈ ਤੋਂ ਤਿੰਨ ਘੰਟੇ ਇੱਕ ਲੀਟਰ ਨਾਲ ਉਹ ਚੱਲਦਾ,
ਅੱਛਾ। ਹੂੰ ਹੂੰ ਵੀ ਇੱਕ ਲੀਟਰ ਦੇ ਵਿੱਚ ਢਾਈ ਤਿੰਨ ਘੰਟੇ ਚੱਲ ਜੂਗਾ ਆਪਣਾ generator.
ਚੱਲ ਜਾਂਦਾ ਉਹ। ਹਾਂ, ਜਿਹੜਾ ਇਹ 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 ਮਾਡਲ ਨਹੀਂ, ਇੱਕ ਅਲੱਗ ਮਾਡਲ ਆਉਂਦਾ, ਤੁਹਾਨੂੰ ਉਹ ਮੈਂ ਦਿਖਾ ਦਿੰਦਾ ਹੈਗਾ।
ਇਹ ਵੀ ਅੱਡ ਚੀਜ਼ ਆ ਨਾ। ਹੂੰ ਹੂੰ ਤੇ ਹੁਣ ਵੀ ਇੱਕ ਚੀਜ਼ ਭਰੋਸਾ ਹੁੰਦੀ ਹੈ ਹਨਾ, ਵੀ ਆਪਣੇ ਤੇ ਲੋਕ ਭਰੋਸਾ ਕਿਵੇਂ ਕਰਨ, ਵੀ ਆਪਣੀ ਚੀਜ਼ 'ਚ ਖਾਸੀਅਤ ਕੀ ਆ ਦੂਜੀਆਂ ਚੀਜ਼ਾਂ ਨਾਲੋਂ?
ਖਾਸੀਅਤ ਇਹ ਹੈ ਵੀ ਇੱਕ ਤਾਂ ਸਭ ਤੋਂ ਪਹਿਲੀ ਖਾਸੀਅਤ ਹੈ ਇਹਦੇ 'ਚ ਸਰਵਿਸ।
ਹੂੰ
ਜੇ ਕਸਟਮਰ ਨੂੰ ਸਰਵਿਸ ਮਿਲਦੀ ਹੈ ਤਾਂ ਉਹ ਟਰਸਟ ਕਰਦਾ ਹੈਗਾ, ਜੇ ਸਰਵਿਸ ਨਹੀਂ ਮਿਲਦੀ ਤਾਂ ਟਰਸਟ ਨਹੀਂ ਕਰ ਸਕਦਾ।
ਠੀਕ ਹੈ ਜੀ। ਹੂੰ ਟਰਸਟ ਨਹੀਂ ਕਰਦਾ।
ਤੇ ਉਹਦੇ ਵਿੱਚ ਕੀ ਹੈ ਵੀ ਆਪਣੀ ਸਰਵਿਸ ਵਧੀਆ ਹੈਗੀ ਤੇ ਇੱਕ ਮਾਲ ਵਧੀਆ ਲਾਈਦਾ, ਚੰਗਾ ਚੱਲਦਾ ਹੈਗਾ।
ਹੂੰ ਹੂੰ
ਤੇ ਇੱਕ ਪੁਰਾਣਾ ਕੰਮ ਹੋਣ ਕਰਕੇ ਜੇ ਤੁਸੀਂ ਉਹ ਡਾਕਟਰ ਵੀ ਦੇਖਦੇ ਆ, ਜੇ ਤੁਸੀਂ ਨਵਾਂ ਡਾਕਟਰ ਲਾਉਂਗੇ ਤਾਂ ਉਹਨੂੰ ਐਕਸਪੀਰੀਅੰਸ ਘੱਟ ਹੁੰਦਾ, ਜਿਹਦੀ ਪ੍ਰੈਕਟੀਕਲ ਹੋਈ ਵੀ ਹੁੰਦੀ ਹੈ ਉਹ ਡਾਕਟਰ ਮਸ਼ਹੂਰ ਵੀ ਇਸੇ ਕਰਕੇ ਹੁੰਦਾ ਵੀ ਉਹ ਉਹ ਸਕਸੈਸਫੁਲ ਹੋਇਆ ਹੁੰਦਾ, ਉਹਦੇ ਕੇਸ ਪਾਸ ਹੋਏ ਹੁੰਦੇ ਆ।
ਹੂੰ ਹੂੰ ਮਸ਼ਹੂਰ ਵੀ ਇਸੇ ਕਰਕੇ ਹੁੰਦਾ। ਹਾਂਜੀ।
ਤੇ ਇਹੀ ਪੋਜੀਸ਼ਨ ਸਾਡੀ ਹੈ।
ਹੂੰ
ਅਸੀਂ ਉੱਨੀ ਸੌ ਅਠੱਤਰ ਦੇ ਕੰਮ ਕਰਦੇ ਹਾਂ, ਸਾਡੇ ਹੋਰ ਕੋਈ ਸਾਨੂੰ ਆਉਂਦਾ ਹੀ ਨਹੀਂ ਕੰਮ, ਸਾਨੂੰ generator ਦਾ ਆਉਂਦਾ, machinery ਦਾ ਆਉਂਦਾ ਹੈਗਾ।
ਠੀਕ ਹੈ ਜੀ। ਹੂੰ
ਤੇ ਇਸ ਕਰਕੇ ਅਸੀਂ ਇਹਦੇ ਸਕਸੈਸਫੁਲ ਹੈ ਤੇ ਕੰਮ ਵਧੀਆ ਚੱਲਦਾ ਸਾਡਾ।
ਵੀ ਆਪਣਾ ਪੁਸ਼ਤੈਨੀ ਕੰਮ ਹੈ।
ਆਹ ਪੁਸ਼ਤੈਨੀ ਕੰਮ ਹੈ।
ਤੇ ਹੁਣ ਇਹ ਗੱਲ ਆਪਾਂ ਭਰੋਸੇ ਵਾਲੀ ਗੱਲ ਕਰ ਲਈ ਹਨਾ, ਕਸਟਮਰ ਦੀ ਇੱਕ ਡਿਮਾਂਡ ਤਾਂ ਹੁੰਦੀ ਹੈ ਭਰੋਸਾ, ਦੂਜੀ ਹੁਣ ਕਈ ਬੰਦੇ ਆਪਾਂ ਨੂੰ ਪੁੱਛਦੇ ਆ ਵੀ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਿਲ ਜਾਂਦੀਆਂ, ਜਿਵੇਂ ਤੁਸੀਂ ਆਖਿਆ ਸੀ ਆਪਣਾ ਪੰਜ ਕਿਲੋਵਾਟ ਤੋਂ ਸਟਾਰਟ ਹੁੰਦਾ ਤੇ ਕਿੱਥੋਂ ਤੱਕ ਜਾਂਦਾ ਇਹ?
ਹਾਂਜੀ। ਹੂੰ ਹਾਂ, ਇਹ ਇਹ ਨਹੀਂ, ਸਿਸਟਮ ਇਹ ਹੁੰਦਾ ਵੀ ਸਾਡੇ ਕੋਲੇ ਜਿੰਨਾ ਕੁ ਮਾਲ ਬਣਦਾ ਸਾਰਾ ਲੱਗ ਜਾਂਦਾ ਹੈਗਾ, ਕਿਉਂਕਿ ਐਫ ਸੀ ਡੋਰ ਦੇ generator ਨੂੰ ਹਰੇਕ ਕੋਈ ਚਾਹੁੰਦਾ ਵੀ ਅਸੀਂ ਐਫ ਸੀ ਡੋਰ ਦਾ generator ਲੈ ਕੇ ਆਈਏ।
ਹੂੰ ਹੂੰ ਹੂੰ
ਕਈ ਵਾਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ, ਦੂਰ ਜ਼ਿਆਦਾ ਹੋ ਜਾਂਦਾ ਹੈਗਾ, ਇਸ ਕਰਕੇ ਉਹ ਲੋਕਲ ਵੀ ਲੈ ਲੈਂਦੇ ਆ।
ਹੂੰ
ਫਿਰ ਕਈ ਕਈ ਬੰਦੇ ਲਕੀਰ ਦੇ ਫਕੀਰ ਹੁੰਦੇ ਆ ਵੀ ਹਾਂ ਵੀ ਐਫ ਸੀ ਡੋਰ ਦਾ ਹੀ ਲੈ ਕੇ ਜਾਣਾ ਇਸ ਦਾ, ਵੀ ਉਹ ਉਹਦੇ ਮਨ 'ਚ ਹੁੰਦਾ ਵੀ ਉਹ ਖਰੀਦਦੇ ਨਹੀਂਗੇ, ਦੋ ਦੋ ਸਾਲ ਉਡੀਕ ਵੀ ਕਰ ਲੈਂਦੇ ਆ, ਉਡੀਕ ਵੀ ਕਰ ਲੈਂਦੇ ਵੀ ਹਾਂ ਵੀ ਐਫ ਸੀ ਡੋਰ ਦਾ ਲੈ ਕੇ ਆਵਾਂਗੇ।
ਠੀਕ ਹੈ। ਹੂੰ ਹੂੰ ਠੀਕ ਹੈ।
ਉਹ ਅਸੀਂ ਐਫ ਸੀ ਡੋਰ ਦਾ ਉਹਨੂੰ ਪ੍ਰੋਵਾਈਡ ਕਰਾਈਦਾ, ਪਰ ਪ੍ਰੋਵਾਈਡ ਕਰਾਉਣ ਦੇ ਵਿੱਚ ਸਾਨੂੰ ਬੁਕਿੰਗਾਂ ਕਰਨੀਆਂ ਪੈਂਦੀਆਂ, ਬੁਕਿੰਗ ਕਰਕੇ ਤੇ ਬਾਅਦ 'ਚ ਦੇ ਦਿੰਦੇ ਹੈਗੇ।
ਠੀਕ ਹੈ ਜੀ। ਬੁਕਿੰਗ ਕਰਾਉਣੀ ਪੈਂਦੀ ਹੈ ਨਾ ਪਹਿਲਾਂ।
ਹਾਂ, ਉਹ ਕਰਾਉਣੀ ਪੈਂਦੀ
ਤੇ ਜੇ ਹੁਣ ਆਪਾਂ ਇਹਦੇ ਪ੍ਰਾਈਜ਼ ਰੇਂਜ ਦੀ ਗੱਲ ਕਰੀਏ ਹਨਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਪ੍ਰਾਈਜ਼।
ਹੂੰ ਹੂੰ
ਵੀ ਪ੍ਰਾਈਜ਼ ਦਾ ਮੈਂ ਆਪਦੇ ਹਿਸਾਬ ਨਾਲ ਦੇਖਾਂ, ਮੈਨੂੰ ਵੱਧ ਘੱਟ ਦਾ ਤਾਂ ਪਤਾ ਨਹੀਂ ਵੀ ਪ੍ਰਾਈਜ਼ ਵੱਧ ਘੱਟ ਕਿਵੇਂ ਹੁੰਦਾ।
ਹੂੰ ਹੂੰ
ਵੀ ਜੇ ਆਪਣੀ ਚੀਜ਼ ਚੰਗੀ ਹੋਊਗੀ ਤਾਂ ਫਿਰ ਉਹਦਾ ਪ੍ਰਾਈਜ਼ ਨਹੀਂ ਵੇਖਿਆ ਜਾਂਦਾ ਹਨਾ।
ਹੂੰ ਹੂੰ
ਤੇ ਪਰ ਫਿਰ ਵੀ ਆਪਾਂ ਪ੍ਰਾਈਜ਼, ਆਪਣਾ ਪ੍ਰਾਈਜ਼ ਕਿੱਥੋਂ ਸਟਾਰਟ ਹੋ ਜਾਂਦਾ?
ਪ੍ਰਾਈਜ਼ ਅਸੀਂ ਨਾ ਕੀ ਸਿਸਟਮ ਹੁੰਦਾ ਹੈਗਾ, ਕਈ ਕਸਟਮਰ ਹੁੰਦੇ ਆ, ਕਈਆਂ ਨੇ ਘੱਟ ਪੈਸੇ ਲਾਣੇ ਹੁੰਦੇ ਆ, ਕਈਆਂ ਨੇ ਜ਼ਿਆਦਾ ਪੈਸੇ ਲਾਣੇ ਹੁੰਦੇ ਆ।
ਹਾਂਜੀ। ਹੂੰ।
ਕਸਟਮਰ ਹੈਗਾ ਰੱਬ ਦਾ ਰੂਪ।
ਹਾਂਜੀ।
ਅਸੀਂ ਵੀ ਕਸਟਮਰ ਬਣ ਕੇ ਜਾਂਦੇ ਆ ਦੁਕਾਨਦਾਰਾਂ ਕੋਲੇ, ਉਹਨਾਂ ਦਾ ਜਿਹੜਾ ਬਿਹੇਵ ਹੁੰਦਾ ਸਾਡੇ ਤਾਈਂ ਕੋਈ ਸਾਨੂੰ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਦਾ।
ਹੂੰ। ਹਾਂਜੀ।
ਤੇ ਜਦੋਂ ਸਾਡੇ ਕੋਲੇ ਕਸਟਮਰ ਆਉਂਦਾ, ਅਸੀਂ ਕਹਿੰਦੇ ਵੀ ਸਾਡਾ ਰੱਬ ਦਾ ਰੂਪ ਹੈ, ਤੇ ਉਹ ਕੋਈ ਜੇ ਕੋਈ ਘੱਟ ਪੈਸੇ ਲਾਉਣ ਵਾਲਾ ਤਾਂ ਉਹਨੂੰ ਅਸੀਂ ਉਵੇਂ ਡੀਲ ਕਰ ਲੈਂਦੇ ਹਾਂ, ਜੋ ਕਿ ਵੱਧ ਪੈਸੇ ਲਾਉਣ ਵਾਲਾ ਅਸੀਂ ਉਵੇਂ ਡੀਲ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਪਰ ਵੱਧ ਪੈਸੇ ਲਾਉਣ ਵਾਲਾ ਵੀ ਸਾਡਾ ਰੱਬ ਦਾ ਰੂਪ ਹੈ ਤੇ ਘੱਟ ਪੈਸੇ ਲਾਉਣ ਵਾਲਾ ਵੀ ਰੱਬ ਦਾ ਰੂਪ ਹੈ।
ਹੂੰ।
ਇਹ ਵਿਜ਼ਨ ਹੈ।
ਨਹੀਂ, ਫਿਰ ਫਿਰ ਵੀ
ਤੇ ਜਿਹੜੀ ਜਿਹੜੀ ਪ੍ਰਾਈਜ਼ ਹੈ ਜਿਹੜੀ, ਮੈਂ ਤੁਹਾਡੀ ਗੱਲ ਸਮਝ ਗਿਆ, ਪ੍ਰਾਈਜ਼ ਜਿਵੇਂ ਆਮ ਪੰਜ ਕਿਲੋ ਵਾਟ generator ਆਮ ਪੰਤਾਲੀ, ਛਿਆਲੀ, ਸੰਤਾਲੀ ਹਜ਼ਾਰ ਰੁਪਏ ਤੋਂ ਆਮ ਲੋਕਲ generator ਵੀ ਜਿਹੜਾ ਆਮ ਚੱਲਦਾ ਹੈਗਾ ਉਹ ਨਹੀਂ ਬਣਦਾ।
ਹਾਂ। ਹਾਂਜੀ। ਹੂੰ। ਨਹੀਂ ਬਣਦਾ।
ਪੰਜ ਕਿਲੋ ਵਾਟ ਦਾ generator ਫਿਰ ਉਹਨਾਂ ਨੂੰ ਅਸੀਂ ਕੋਈ ਆਪਦੀ ਕੰਪਨੀ ਦਾ, ਸਾਡੇ ਕੋਲੇ ਕੋਈ ਮੇਲੇ ਵਾਲਾ ਪੀਸ ਪਿਆ ਹੁੰਦਾ, ਕੋਈ ਮੇਲੇ ਵਾਲਾ ਪੀਸ ਪਿਆ ਹੁੰਦਾ ਜਾਂ ਕੋਈ ਡੈਮੋ ਪੀਸ ਪਿਆ ਹੁੰਦਾ, ਉਹਨੂੰ ਦੁਬਾਰੇ ਅਸੀਂ ਉਹਨੂੰ ਦੇ ਦਿੰਦੇ ਹਾਂ ਰੀਫਰੈਸ਼ ਕਰਕੇ, ਤੋਂ ਉਹੀ ਬੱਤੀ ਤੇਤੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ।
ਹੂੰ। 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 ਵੀ ਬੱਤੀ ਤੇਤੀ ਹਜ਼ਾਰ ਤੋਂ ਆਪਣਾ ਪ੍ਰਾਈਜ਼ ਜਿਹੜਾ ਉਹ ਸਟਾਰਟ ਆ ਹਨਾ।
ਹਾਂ ਹਾਂ ਉਹ ਸਟਾਰਟ ਹੋ ਜਾਂਦਾ, ਸਟਾਰਟ ਹੋ ਜਾਂਦਾ।
ਠੀਕ ਹੈ ਜੀ।
ਆਮ ਚੰਗਾ ਚੰਗਾ ਮਾਡਲ ਜਿਹੜਾ ਹੈਗਾ ਵਧੀਆ ਵੀ ਜਿਹੜਾ generator ਹੈ ਉਹ ਅਠੱਤੀ ਹਜ਼ਾਰ ਰੁਪਏ ਦਾ ਬਣ ਜਾਂਦਾ।
ਹੂੰ। ਹੂੰ। ਬਣ ਜਾਂਦਾ। ਤੇ ਇੱਕ ਵੀਰ ਜੀ ਜਿਵੇਂ ਇਹਦੇ ਵਿੱਚ,
ਤੇ ਤੇ ਉਹਦੇ ਉਹਦੇ ਮੈਂ ਹੋਰ ਮੈਂਸ਼ਨ ਕਰਨਾ ਚਾਹੂੰਗਾ, ਅਠੱਤੀ ਹਜ਼ਾਰ ਰੁਪਏ ਦਾ ਸਟਾਰਟ ਹੋ ਗਿਆ ਜੀ।
ਹਾਂਜੀ। ਹੂੰ।
ਉਸ ਤੋਂ ਬਾਅਦ ਪੰਤਾਲੀ ਤੋਂ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਯਾਨੀ ਕਿ ਗਾਂਹ ਹੋ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਕਿਰਲੋਸਕਰ ਵਗੈਰਾ ਦੇ generator ਆਉਂਦੇ ਆ, ਹੋਰ ਆਉਂਦੇ ਆ, ਬਹੁਤ ਜ਼ਿਆਦਾ ਕੋਸਟਲੀ ਹੋ ਜਾਂਦੇ ਕਨੋਪੀ ਵਾਲੇ generator ਵੀ, ਜਿੱਥੋਂ ਕਿਰਲੋਸਕਰ ਪਰਚੇਜ ਕਰਦੇ ਆ ਆਪ ਕੰਪਨੀ ਵਾਲੇ ਆਪ ਕਰਦੇ ਆ, ਉੱਥੋਂ ਕਈ ਮਾਲ ਜਿਹੜਾ ਹੈਗਾ ਸਾਡਾ ਆਉਂਦਾ ਹੈਗਾ ਉਸੇ ਫੈਕਟਰੀਆਂ ਚੋਂ ਹੀ।
ਠੀਕ ਹੈ। ਹਾਂਜੀ। ਹਾਂਜੀ। ਹੂੰ। ਹਾਂਜੀ।
ਜੇ ਉਹ generator ਲੈਣਾ ਲੈਂਦੇ ਆਪਾਂ ਤਾਂ ਉਹੀ ਪੰਜ ਕਿਲੋਵਾਟ ਦਾ generator, ਪੰਜ ਪੁਆਇੰਟ ਪੰਜ ਕਿਲੋਵਾਟ ਦਾ generator ਪਚਵੰਜਾ ਛਪੰਜਾ ਹਜ਼ਾਰ ਰੁਪਏ ਤੱਕ ਚਲਾ ਜਾਂਦਾ।
ਹੂੰ ਹੂੰ। ਚਲਾ ਜਾਂਦਾ।
ਫਿਰ ਉਸ ਤੋਂ ਬਾਅਦ ਉੱਪਰ ਜੇ ਹੋਰ ਲਈਏ ਫਿਰ ਸਾਢੇ ਸੱਤ ਕਿਲੋਵਾਟ ਆ ਜਾਂਦਾ, ਫਿਰ ਅੱਠ ਕਿਲੋਵਾਟ ਆ ਜਾਂਦਾ, ਫਿਰ ਦਸ ਕਿਲੋਵਾਟ ਆ ਜਾਂਦਾ, ਫਿਰ ਸਾਢੇ ਬਾਰਾਂ ਆ ਜਾਂਦਾ, ਫਿਰ ਪੰਦਰਾਂ ਆ ਜਾਂਦਾ, ਫਿਰ ਵੀਹ ਆ ਜਾਂਦਾ, ਫਿਰ ਪੱਚੀ ਆ ਜਾਂਦਾ, ਹਾਂ ਫਿਰ ਤੀਹ ਵੀ ਆ ਜਾਂਦਾ, ਪੈਂਤੀ ਵੀ ਆਉਂਦਾ।
ਹੂੰ। ਹੂੰ। ਪੱਚੀ ਆ ਜਾਂਦਾ। ਨਹੀਂ, ਆਪਣੇ ਕੋਲੇ ਕਿੱਥੋਂ ਤੱਕ ਦੇ ਹੈਗੇ ਆ ਮੌਜੂਦ ਆ?
ਆਮ ਬਾਹਠ ਅੱਸੀ ਤੋਂ ਪਚਾਸੀ ਕਿਲੋਵਾਟ ਤੱਕ ਆਮ ਵਿਕਦੇ ਆ ਸਾਡੇ ਕੋਲੇ generator.
ਵਿਕਦੇ ਆ, ਠੀਕ ਹੈ, ਪੰਜ ਤੋਂ ਪੰਜ ਤੋਂ ਲੈ ਕੇ।
ਹਾਂ, ਸਾਊਂਡਲੈਸ ਵੀ, ਵਿਦਆਊਟ ਸਾਊਂਡ ਵੀ।
ਤੇ ਹੁਣ ਆਪਾਂ ਇਹਦੇ ਪ੍ਰਾਈਸ ਦੀ ਵੀ ਗੱਲ ਕਰ ਲਈ ਹਨਾ, ਤੇ ਇਹਦੀ ਗਾਰੰਟੀ ਵਾਰੰਟੀ ਵੀ ਆਪਣੀ ਕੰਪਨੀ ਕੋਈ ਦਿੰਦੀ ਆ?
ਹਾਂ, ਗਰੰਟੀ ਆਏ ਹੁੰਦੀ ਵੀ ਉਹਦੀ ਮਾਡਲ ਤੇ ਡਿਪੈਂਡ ਕਰਦਾ ਹੈਗਾ, ਮਾਡਲ ਦੇ ਹਿਸਾਬ ਨਾਲ ਗਰੰਟੀ ਹੁੰਦੀ ਹੈਗੀ।
ਹੂੰ।
ਉਹ ਜਿਵੇਂ ਜਿਵੇਂ ਇਹਦਾ ਸਾਡਾ ਮਾਲ ਵੱਧਦਾ ਜਾਊਗਾ, ਸਾਡਾ ਵੀ ਟਰਸਟ ਵੱਧਦਾ ਜਾਂਦਾ ਹੈਗਾ, ਤੇ ਉਹਦੇ ਵਿੱਚ ਗਰੰਟੀ ਅਸੀਂ ਵੱਧ ਵੀ ਦੇ ਦਿੰਦੇ ਹਾਂ।
ਹਾਂਜੀ। ਹੂੰ।
ਜਿਵੇਂ ਹੁਣ ਸਾਡਾ ਬੈਲਟ ਵਾਲਾ generator ਹੈ ਜਿਹੜਾ, ਪਹਿਲਾਂ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਮੋਨੋਪੋਲੀ ਸਾਡੀ ਉਸੇ 'ਚ ਹੀ ਹੋਈ ਹੈ, ਉਹਦੇ 'ਚ ਹੁਣ ਜਿਹੜੀ ਬੈਲਟ ਦੀ ਗਰੰਟੀ ਹੈ ਲਾਈਫ ਟਾਈਮ ਦੀ ਹੈ, ਉਮਰ ਭਰ ਦੀ।
ਹਾਂਜੀ। ਹੂੰ।
ਹੁਣ ਅਗਲੇ ਨੂੰ ਕਹਿ ਦਿੰਦੇ ਆ ਵੀ ਸਾਡੀ ਸੌ ਸਾਲ ਦੀ ਗਰੰਟੀ ਹੈ, ਉਹ ਅਗਲਾ ਕਹਿੰਦਾ ਵੀਹ ਸਾਲ ਬੈਲਟ ਨਹੀਂ ਖਰਾਬ ਹੁੰਦੀ ਤਾਂ ਉਹ ਆਪੇ ਭੁੱਲ ਜਾਊਗਾ ਵੀ ਸੌ ਸਾਲ ਦੀ ਗਰੰਟੀ ਦਿੱਤੀ ਸੀ।
ਨਹੀਂ, ਉਹਦੀ ਵੀ ਉਮਰ ਭਰ ਦੀ ਗਾਰੰਟੀ ਆ।
ਉਹ ਉੱਪਰ ਭਰ ਦੀ ਗਰੰਟੀ ਬੈਲਟ ਦੀ।
ਠੀਕ।
ਮੁਗਲੈਲ ਨਹੀਂ ਦਸ ਸਾਲ ਬਦਲਣਾ ਹੈ, ਕਰੰਕ ਦੀ ਗਾਰੰਟੀ ਦਸ ਸਾਲ ਦੀ ਹੈ ਉਹਦੀ।
ਹੂੰ ਹੂੰ
ਉਹ ਸਪੈਸ਼ਲ ਜੇ ਮਾਡਲ ਹੈ, ਜੇ ਤੁਸੀਂ ਕਹੋਗੇ ਹਰੇਕ 'ਚ ਹਰੇਕ 'ਚ ਨਹੀਂ ਇਹ ਚੀਜ਼ ਮਿਲਦੀ।
ਨਹੀਂ, ਉਹ ਤਾਂ ਫਿਰ ਉਸ ਹਿਸਾਬ ਨਾਲ ਹੋ ਜਾਂਦਾ ਨਾ।
ਤਾਂ generator ਵੀ ਦਸ ਸਾਲ ਦੀ ਗਾਰੰਟੀ ਹੈ, ਤੇਲ ਵੀ ਤਿੰਨ ਸਾਢੇ ਤਿੰਨ ਸੌ ਗ੍ਰਾਮ ਖਾਂਦਾ ਉਹ ਮਾਡਲ ਵੀ, ਇਹ ਚੀਜ਼ ਬਣ ਜਾਂਦੀ ਹੈ।
ਹੂੰ ਹੂੰ
ਤੇ ਬਾਕੀ ਆਮ ਰੂਟੀਨ ਦੇ ਵਿੱਚ ਪੰਜ ਸਾਲ ਦੀ generator ਦੀ ਗਾਰੰਟੀ ਹੁੰਦੀ ਹੈ।
ਠੀਕ ਹੈ ਜੀ। ਹੂੰ
ਜੇ ਉਹ ਮੱਚ ਜੇ, ਫੁੱਕ ਜੇ, ਤਾਂ ਉਹ ਅਸੀਂ ਬਦਲ ਕੇ ਦੇ ਦਿੰਦੇ ਆ। ਜਿਵੇਂ ਹੁਣ ਤਾਰਾਂ ਜੋੜ ਕੇ ਦਿਖਾਈਆਂ ਸੀਗੀਆਂ ਤੁਹਾਨੂੰ ਵੀ ਉਹ ਮੱਚਦਾ ਨਹੀਂ ਗਾ ਤਾਰਾਂ ਜੋੜੇ ਤੋਂ।
ਹੂੰ
ਜੇ ਮਾੜਾ generator ਹੋਵੇ ਧੂੰਆਂ ਕੱਢ ਜੂਗਾ।
ਠੀਕ ਹੈ, ਉਹ ਧੂੰਆਂ ਕੱਢ ਦਿੰਦਾ ਹਨਾ ਵੀ।
ਹਾਂ, ਵੀ ਇਹ ਚੀਜ਼ਾਂ ਹੁੰਦੀਆਂ।
ਇਹ ਇਹ ਆਪਾਂ ਲਾਈਵ ਪ੍ਰੂਫ ਦਿਖਾਤਾ।
ਇਹ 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 ਆਪਾਂ ਲਾਈਵ ਪ੍ਰੂਫ ਦਿਖਾਤਾ ਇਹਦੇ 'ਚ।
ਹੂੰ
ਹੋਰ ਕਹ ਲਓ, ਇਹ ਜਿਵੇਂ ਸਾਢੇ ਸੱਤ ਸੱਤ ਕਿਲੋ ਵਾਟ ਦਾ generator ਹੈ, ਜਦੋਂ ਆਪਾਂ ਇੱਕ ਕਾਰ ਜਾ ਰਹੀ ਹੈ ਸੌ ਦੀ ਸਪੀਡ ਤੇ, ਤੇ ਉਹ ਕੰਧ ਆ ਜੇ ਮੂਹਰੇ, ਤਾਂ ਉਹਦਾ ਕੀ ਹਾਲ ਹੋਊਗਾ?
ਹੂੰ ਹਾਂਜੀ,
ਤੁਸੀਂ ਇੱਕ ਹਿਸਾਬ ਲਓ, ਉਹਦਾ ਫੋਰਸ ਕਿੰਨੀ ਬਣ ਜੂਗੀ ਸਪੀਡ ਦੀ। ਵੀ ਐਂ ਇਹ ਯਾਰ ਸੱਤ ਕਿਲੋ ਵਾਟ ਦਾ generator ਹੈ, ਜਦੋਂ ਇੱਕ ਵੀਲ ਘੁੰਮ ਰਿਹਾ ਪੰਦਰਾਂ ਸੌ ਆਰਪੀਐਮ ਤੇ, ਵੀਲ ਜਿਹੜਾ ਜਿਹੜਾ ਸੱਠ ਕਿਲੋ ਵਜਨ ਉਹਦਾ ਹੈਗਾ ਤੇ ਉਹ ਘੁੰਮ ਰਿਹਾ, ਉਹਨੂੰ ਆਪਾਂ ਰੋਕ, ਜਿਵੇਂ ਆਪਾਂ ਚੱਲਦੀ ਗੱਡੀ ਨੂੰ ਆਪਾਂ ਹੱਥ ਲਾ ਕੇ ਜਾਂ ਹੋਰ ਕਰਕੇ ਰੋਕ ਨਹੀਂ ਸਕਦੇ, ਉਹ ਸਾਢੇ ਸੱਤ ਸੌ ਕਿਲੋ ਵਾਟ ਕੁਝ ਸੈਕਿੰਡ ਵਾਸਤੇ ਉਹ ਲੋਡ ਪੈ ਜਾਂਦਾ ਉਹਦੇ ਤੇ।
ਠੀਕ ਹੈ ਜੀ। ਹੂੰ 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 ਹਾਂਜੀ। ਅੱਛਾ।
ਤੇ ਉਹਦੇ ਉਹਦੇ ਚ ਕੀ ਹੈ ਵੀ ਉਹ ਨੁਕਸ ਕੀ ਹੁੰਦਾ, ਉਹਦੀ ਰਬੜ ਵੀ ਟੁੱਟ ਸਕਦੀ ਹੈ, generator ਦੀ ਸ਼ਾਫਟ ਵੀ ਟੁੱਟ ਸਕਦੀ ਹੈ ਮਾੜੀ ਹੋਊਗੀ, ਅਲਟਰਨੇਟਰ ਪਟਾਕਾ ਵੀ ਮਾਰ ਸਕਦਾ, ਤੇ ਉਧਰੋਂ ਇੰਜਨ ਦੀ ਕਰੈਂਕ ਵੀ ਟੁੱਟ ਸਕਦੀ ਹੈ ਜੇ ਮਾੜੀ ਹੋਊਗੀ।
ਹੂੰ ਹੂੰ
ਇਹਦੇ ਚੋਂ ਸਾਰਾ ਕੁਝ ਹੀ ਚੈੱਕ ਹੋ ਜਾਂਦਾ ਹੈਗਾ ਇਹ ਚੀਜ਼ਾਂ ਤੋਂ, ਤਾਰਾਂ ਜੋੜਨ ਵਾਲੀ।
ਤਾਰਾਂ ਜੋੜਨ ਵਾਲੀ।
ਵੀ ਇਹ ਇੱਕ ਪਾਗਲਪਣਾ ਹੈਗਾ ਤਾਰਾਂ ਜੋੜਨਾ, ਪਰ ਇੱਕ ਪਾਗਲਪਣਾ ਵੀ ਇੱਕ ਹੱਦ ਤੱਕ ਕਰਕੇ ਦਿਖਾਉਣਾ ਚਾਹੀਦਾ ਜੇ ਇੱਕ ਕਸਟਮਰ ਨੂੰ ਤੁਸੀਂ ਤਸੱਲੀ ਦਿਵਾਉਣੀ ਹੈ ਤਾਂ।
ਠੀਕ ਹੈ। ਹੂੰ ਤਸੱਲੀ ਦਵਾਉਣੀ ਹੈ ਤਾਂ।
ਹਾਂ
ਤੇ ਇਹ ਤਾਂ ਆਪਣੀ ਗਾਰੰਟੀ ਹੋ ਗਈ ਹੈ ਨਾ।
ਹੂੰ ਹੂੰ
ਤੇ ਜੇ ਆਪਾਂ ਇਹਦੀ ਡਿਲੀਵਰੀ ਦੀ ਗੱਲ ਕਰੀਏ ਵੀ ਆਪਣੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਆਪਾਂ ਨੂੰ ਫੋਨ ਕਰਕੇ, ਆਪਾਂ ਉਵੇਂ ਹੀ ਪਹੁੰਚਾ ਦਿੰਦੇ ਆ ਕਿ ਇੱਥੇ ਆ ਕੇ ਲੈ ਕੇ ਜਾਣਾ ਪਊਗਾ?
ਹਾਂਜੀ। ਨਹੀਂ, ਜੇ ਫੋਨ ਆ ਗਿਆ ਉਹਦੇ 'ਚ ਬੁਕਿੰਗ ਅਮਾਉਂਟ ਪਵਾ ਲੈਂਦੇ ਹਾਂ ਅਸੀਂ।
ਹੂੰ ਹੂੰ
ਬੁਕਿੰਗ ਅਮਾਉਂਟ ਪਵਾ ਕੇ ਉਹਦੇ 'ਚ ਬੁਕਿੰਗ ਅਮਾਉਂਟ ਤਾਂ ਪਵਾਉਂਦੇ ਆ ਕਿਉਂਕਿ ਨਾ ਜਿਹੜਾ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤੇ ਪਰ ਸਾਨੂੰ ਥੋੜ੍ਹਾ ਜਿਹਾ ਫਿਰ ਵੀ ਟਰਸਟ, ਗਾਹਕ ਦਾ ਟਰਸਟ ਹੋ ਜੇ ਵੀ, ਗਾਹਕ ਦਾ ਟਰਸਟ ਨਹੀਂ, ਸਾਡਾ ਵੀ, ਸਾਨੂੰ ਵੀ ਹੋ ਜੇ ਵੀ ਕਹਿੰਦਾ ਚਲੋ ਵੀ ਬੁਕਿੰਗ ਅਮਾਉਂਟ ਪਾਤੀ ਤੇ ਅਸੀਂ ਭੇਜ ਦਈਏ।
ਹੂੰ ਹੂੰ
ਉਹ ਬੁਕਿੰਗ ਦੀ ਵੈਲਿਊ ਪੈ ਜਾਂਦੀ ਹੈ, ਬੁਕਿੰਗ ਦੀ ਵੈਲਿਊ ਪੈ ਜਾਂਦੀ ਹੈ।
ਹਾਂਜੀ।
ਉਹਦੇ ਵਿੱਚ ਕੀ ਹੁੰਦਾ ਵੀ ਫਿਰ ਅਸੀਂ ਭੇਜ ਦਿੰਦੇ ਹਾਂ ਇੱਥੋਂ, ਭੇਜ ਦਿੰਦੇ ਹਾਂ ਤਾਂ ਬਾਕੀ ਅਮਾਉਂਟ ਉੱਥੇ ਵੀ ਲੈ ਲਈਦੀ ਹੈ ਤੇ ਆਨਲਾਈਨ ਵੀ ਪਵਾ ਲਈਦੀ ਹੈ।
ਹੂੰ ਤੇ ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦਿਓ ਵੀ ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, ਇੱਥੇ ਆਉਣਾ ਹੋਵੇ ਜਾਂ ਕਿਵੇਂ ਵੀ ਹਨਾ, ਤੇ ਵੀ ਆਪਾਂ ਨੂੰ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕੇ ਤੇ ਆਪਣੇ ਤੋਂ ਸੇਲ ਪਰਚੇਜ ਕਰ ਸਕੇ।
ਹੂੰ ਹਾਂਜੀ ਹਾਂਜੀ, ਨੰਬਰ ਆਇਆ ਜੀ ਨੌਂ ਚਾਰ ਇੱਕ ਸੱਤ ਨੌਂ ਤਿੰਨ ਤਿੰਨ ਚਾਰ ਜ਼ੀਰੋ ਜ਼ੀਰੋ, ਇਹ ਮੇਰਾ ਨੰਬਰ ਹੈ।
ਹੂੰ ਤੇ
ਤੇ ਬਾਕੀ ਇੱਕ ਤੁਸੀਂ ਹੋਰ ਚੀਜ਼ ਪੁੱਛਣਾ ਚਾਹੁੰਦੇ ਸੀ, ਭੁੱਲ ਗਏ ਤੁਸੀਂ, ਲੀਕੇਜ ਬਾਰੇ।
ਹਾਂ, ਮੇਰੇ ਯਾਦ ਹੈ ਲੀਕੇਜ ਵਾਲੀ।
ਲੀਕੇਜ ਬਾਰੇ।
ਇਸ ਤੋਂ ਬਾਅਦ ਆਪਾਂ ਲੀਕੇਜ ਵਾਲੀ ਗੱਲ ਹੀ ਪੁੱਛਣ ਵਾਲੇ ਸੀਗੇ ਵੀ ਇੱਧਰ ਕੋਲੇ ਲਿਆ ਕੇ ਵਿਖਾਈ ਬਾਈ। ਜਿਵੇਂ ਕਿ ਕਸਟਮਰ ਦੀ ਨਾ ਇੱਕ ਆਹ ਕਾਮਨ ਜੀ ਗੱਲ ਹੁੰਦੀ ਹੈ ਵੀ ਬਾਈ ਇਹ ਤਾਂ ਲੀਕ ਹੁੰਦੇ ਆ ਹਨਾ, ਵੀ ਵੀ ਇਹ ਆਉਂਦੀ ਆ ਪ੍ਰੋਬਲਮ।
ਹਾਂਜੀ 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 ਹਾਂਜੀ।
ਆਪਣੇ generator ਨਾਲ ਵੀ ਇਹ ਵੀ ਜੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਵੀ ਕੀ ਚੱਕਰ ਹੈ ਇਹ, ਮੈਨੂੰ ਸਮਝਾਓ ਸਾਰਾ ਕੁਝ।
ਲੀਕੇਜ ਦੇ ਵਿੱਚ ਇੱਕ ਇਹ ਚੀਜ਼ ਹੁੰਦੀ ਹੈ ਵੀ ਇਹਦੇ ਸੋਰੀ, ਲੀਕੇਜ ਦੇ ਵਿੱਚ ਇਹ ਚੀਜ਼ ਸਿਸਟਮ ਹੁੰਦਾ ਹੈਗਾ, ਆਮ ਆਮ ਜਿਹੜੇ generator ਬਣਦੇ ਆ, ਉਹਦੇ ਜਿਹੜੀ ਜੈਨ ਸ਼ੀਟ ਲੱਗਦੀ ਹੈ, ਬਲੈਕ ਸ਼ੀਟ ਲੱਗਦੀ ਹੈ, ਉਹ ਜਿਹੜੀ ਹਾਰਡ ਹੁੰਦੀ ਹੈ, ਉਹ ਹਾਰਡ ਹੋਣ ਕਰਕੇ ਉਹ ਪ੍ਰੋਪਰ ਜਿਹੜੀ ਉਹਦੀ ਸ਼ੀਟ ਬਣਦੀ ਨਹੀਂਗੀ ਤੇ ਉਹਦੀ ਲੀਕੇਜ ਉਹਨਾਂ ਦੀ ਆਉਂਦੀ ਹੈ।
ਹਾਂਜੀ। ਹੂੰ ਹੂੰ ਹੂੰ
ਉਹ ਲੀਕੇਜ ਨੂੰ ਦਬਾਉਣ ਵਾਸਤੇ ਉਹਦੇ ਡਾਰਕ ਰੰਗ ਕਰਦੇ ਆ, ਡਾਰਕ ਰੰਗ ਕਰਦੇ ਆ।
ਠੀਕ।
ਉਹਦੇ ਵਿੱਚ ਕਿ ਵੀ ਜਿਹੜੀ ਲੀਕੇਜ ਹੁੰਦੀ ਹੈ, ਉਹ ਡਾਰਕ ਰੰਗ ਦੇ ਵਿੱਚ ਦਬ ਕੇ ਰਹਿ ਜਾਂਦੀ ਹੈ।
ਹਾਂਜੀ।
ਇੱਕ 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 ਚੀਜ਼ ਹੋਰ ਹੈਗੀ, ਕਿਉਂਕਿ ਅਸੀਂ ਨਹੀਂ ਹੁੰਦਾ ਆਮ ਲੋਕਾਂ ਵਿੱਚ ਰਲਣਾ ਚਾਹੁੰਦੇ ਸੀਗੇ, ਅਸੀਂ ਆਪਦਾ ਕਲਰ ਅਲੱਗ ਕਰਨਾ ਚਾਹੁੰਦੇ ਸੀਗੇ।
ਹੂੰ ਹੂੰ
ਸਾਨੂੰ ਇਹ ਚੰਗਾ ਲੱਗਿਆ ਸਿਲਵਰ। ਇਹਦੇ ਵਿੱਚ ਐਂ ਹੁੰਦਾ ਹੈਗਾ, ਜਿਵੇਂ ਹੁਣ ਆਮ ਮੰਨ ਲਓ ਵੀ ਸਾਈਡਾਂ ਤੇ, ਜਿਵੇਂ ਸੜਕਾਂ ਦੇ ਉੱਤੇ ਮਿੱਟੀ ਇਕੱਠੀ ਹੋ ਜਾਂਦੀ ਹੈ ਤੇ ਉਹ ਪਤਾ ਲੱਗਦਾ ਵੀ ਮਿੱਟੀ ਇਕੱਠੀ ਹੋ ਗਈ ਸਾਈਡ ਤੇ।
ਹਾਂਜੀ। ਹੂੰ
ਐਂ generator ਦੇ ਜੋੜ ਹੁੰਦੇ ਹੈਗੇ, ਜੋੜਾਂ ਤੇ ਮਿੱਟੀ ਇਕੱਠੀ ਹੋ ਜਾਂਦੀ ਹੈ, ਉਹ ਦਿਖ ਸਕਦੀ ਹੈ।
ਹੂੰ ਹੂੰ
ਪਰ ਅਦਰਵਾਈਜ਼ ਕਿ ਵੀ ਸਾਡੀ ਹੈਲੋ ਸ਼ੀਟ ਦੀ ਜੈਨ ਸ਼ੀਟ ਹੈਗੀ ਇਹਦੀ ਰੈੱਡ, ਤੇ ਉਹ ਨਰਮ ਹੁੰਦੀ ਹੈ ਬਹੁਤ ਜ਼ਿਆਦਾ, ਤੇ ਉਹ ਪ੍ਰੈਸ ਪੂਰੀ ਹੋ ਕੇ ਥੋੜੀ ਮਹਿੰਗੀ ਵੀ ਪੈਂਦੀ ਹੈ ਉਹ ਸ਼ੀਟ, ਪਰ ਉਹ ਸਾਡੀ ਲੀਕੇਜ ਨਹੀਂ ਹੋਊਗੀ ਜਮਾਂ ਵੀ।
ਹੂੰ ਹੂੰ
ਤੁਸੀਂ ਉਹਨੂੰ ਖੋਲ ਕੇ ਚੈੱਕ ਕਰ ਸਕਦੇ ਹੋ ਵੀ ਕਿਹੜੀ ਜੈਨ ਸ਼ੀਟ ਵਰਤੀ ਹੈ ਇਹਨਾਂ ਨੇ, ਕਿਹੜਾ ਪਾਰਟਸ ਵਰਤਿਆ ਵਾ, ਇਹਦੀ ਸ਼ੀਟ ਸਹੀ ਹੈ ਕਿ ਨਹੀਂ ਸਹੀ, ਉਹਦਾ ਅਸੀਂ ਗਾਰੰਟੀ ਦੇਣ ਨੂੰ ਤਿਆਰ ਸਾਰਾ।
ਵੀ ਆਪਣੇ ਲੀਕੇਜ ਵਾਲੀ ਪ੍ਰੋਬਲਮ ਆਉਂਦੀ ਨਹੀਂ।
ਲੀਕੇਜ ਵਾਲੀ ਪ੍ਰੋਬਲਮ ਹੁੰਦੀ ਨਹੀਂ।
ਲਓ ਜੀ, ਇਹ ਸੀਗਾ generator ਆਪਾਂ ਤੁਹਾਨੂੰ ਵਿਖਾਇਆ, ਜੈਤੋਂ ਖੜੇ ਸੀਗੇ ਆਪਾਂ ਐਫ ਸੀ ਡੋਡ ਫੈਕਟਰੀ ਦੇ ਵਿੱਚ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਸ generator ਦੀ ਜਿਹੜੀ ਸਾਰੀ ਜਾਣਕਾਰੀ ਉਹ ਮਿਲ ਗਈ ਹੋਣੀ ਹੈ। ਬਾਕੀ ਜੇ ਕੁਝ ਜਾਣਕਾਰੀ ਰਹਿ ਗਈ ਹੋਵੇ, ਤੁਸੀਂ ਫੋਨ ਕਰਕੇ ਸਾਥੋਂ ਜਾਣਕਾਰੀ ਲੈ ਸਕਦੇ ਹੋ, generator ਮੰਗਵਾਉਣਾ ਹੋਵੇ ਮੰਗਵਾ ਸਕਦੇ ਹੋ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ, ਆਪਾਂ ਜਰੂਰ ਉਸ ਤੇ ਚਾਨਣਾ ਪਾਵਾਂਗੇ। ਤੇ ਮਿਲਦੇ ਹਾਂ ਹੁਣ ਆਪਾਂ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।